ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਨਾਲ ਦੀ ਨਾਲ ਤੁਸੀਂ ਸਾਰੇ ਦੇਖ ਰਹੇ ਹੋ ਬਿਗ ਬੌਸ, ਜਿਹੜਾ O T T ਤੇ ਚੱਲ ਰਿਹਾ ਹੈ ਔਰ ਬਿਗ ਬੌਸ ਦਿਨ ਬ ਦਿਨ ਹੋਰ ਵੀ ਜ਼ਿਆਦਾ ਜੋ ਹੈ ਇੰਟਰਸਟਿੰਗ ਹੁੰਦਾ ਜਾ ਰਿਹਾ ਹੈ। ਉਹ ਕਿਉਂ? ਉਹ ਅਸੀਂ ਬਹੁਤ ਸਾਰੀ ਫੈਕਟਸ ਔਰ ਬਿਗ ਬੌਸ ਦੇ ਰਿਲੇਟਡ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਹੁਤ ਸਾਰੇ ਇਵਿਕਸ਼ਨਸ ਹੋਏ ਨੇ ਹੁਣੇ। ਵੀਕਲੀ ਰਿਪੋਰਟ ਦੀ ਵੀ ਗੱਲ ਕਰਾਂਗੇ। ਕੁਝ ਬਹੁਤ ਸ- ਪਿਆਰੇ ਪਿਆਰੇ ਜੈਸਚਰਸ ਜਿਹੜੇ ਬਾਹਰੋਂ ਲੋਕਾਂ ਦੇ ਵੱਲੋਂ ਅ, ਅੰਦਰ ਕੰਟੈਸਟੈਂਟਸ ਦੇ ਲਈ ਦਿਖਾਏ ਗਏ ਹੈ। ਬਹੁਤ ਸਾਰੇ ਲੋਕ ਜੋ ਨੇ ਸਪੋਰਟ ਕਰਨ ਦੇ ਲਈ ਵੀ ਅੰਦਰ ਪਹੁੰਚਦੇ ਨੇ ਆਪਣੇ ਫੇਵਰਿਟ ਕੰਟੈਸਟੈਂਟਸ ਨੂੰ। ਸੋ ਜਿਵੇਂ ਹਾਲ ਹੀ ਦੇ ਵਿੱਚ ਹੀ ਅ, ਫੈਜ਼ੂ ਔਰ ਐਲਵਿਸ਼ ਪਹੁੰਚੇ ਆਪਣੇ ਆਪਣੇ ਫੇਵਰਿਟ ਕੰਟੈਸਟੈਂਟਸ ਨੂੰ, ਯਾਨੀ ਕਿ ਆਪਣੇ ਦੋਸਤਾਂ ਨੂੰ ਸਪੋਰਟ ਕਰਨ ਦੇ ਲਈ। ਉੱਥੇ ਇੱਕ ਬੜਾ ਪਿਆਰਾ ਜਿਹਾ ਸ਼ਹਿਨਾਜ਼ ਕੌਰ ਗਿੱਲ ਦਾ ਜੈਸਚਰ ਦੇਖਣ ਨੂੰ ਮਿਲਿਆ, ਜਿੱਥੇ ਉਹਨਾਂ ਨੇ ਰਣਵੀਰ ਦੇ ਲਈ ਕਾਸਟਿਊਮਸ ਭੇਜੇ। ਰਣਵੀਰ ਹਾਲਾਂਕਿ ਗੈਸ ਨਹੀਂ ਕਰ ਪਾਏ ਕਿ ਸ਼ਹਿਨਾਜ਼ ਗਿੱਲ ਹੈ ਜਾਂ ਕੋਈ ਸ਼ਹਿਨਾਜ਼ ਡਿਜ਼ਾਈਨਰ ਹੈ। ਅਨਿਲ ਕਪੂਰ ਦੇ ਦੱਸਣ ਤੋਂ ਬਾਅਦ ਉਹਨਾਂ ਨੂੰ ਕਲੀਅਰ ਹੁੰਦਾ ਹੈ ਕਿ ਸ਼ਹਿਨਾਜ਼ ਕੌਰ ਗਿੱਲ ਦੇ ਵੱਲੋਂ ਹੀ ਜੋ ਕਾਸਟਿਊਮਸ ਨੇ ਉਹਨਾਂ ਨੂੰ ਬਿਗ ਬੌਸ ਦੇ ਘਰ ਦੇ ਅੰਦਰ ਭੇਜੇ ਜਾਂਦੇ ਨੇ। ਸੋ ਇਹ ਚੰਕ ਜੋ ਹੈ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹਫਤੇ ਦੀ ਅਗਰ ਰਿਪੋਰਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅ, ਲੋਕ ਜੋ ਨੇ ਹੁਣ ਇਵਿਕਟ ਹੋ ਗਏ ਨੇ, ਘਰ ਤੋਂ ਬਾਹਰ ਹੋ ਗਏ ਨੇ। ਅ, ਜਿਵੇਂ ਕਿ ਦੀਪਕ ਜੀ ਦੀ ਗੱਲ ਕਰ ਲਈਏ, ਅ, ਉਹਨਾਂ ਦਾ ਘਰ ਦੇ ਅੰਦਰ ਬਹੁਤ ਘੱਟ ਯੋਗਦਾਨ ਸੀ ਮੈਡੀਕਲ ਇਸ਼ੂਜ਼ ਹੋਣ ਦੇ ਕਰਕੇ। ਹਾਲਾਂਕਿ ਟਾਰਗੇਟ ਉਹਨਾਂ ਨੂੰ ਹਰ ਕੋਈ ਕਰਦਾ ਸੀ, ਪਰ ਬਹੁਤ ਲੋਕ ਘੱਟ ਜੋ ਨੇ ਉਹਨਾਂ ਨੂੰ ਬੋਲ ਕੇ ਦੱਸਦੇ ਸੀ ਜਾਂ ਹਾਈਲਾਈਟ ਕਰਦੇ ਸੀ ਕਿ ਇਹਨਾਂ ਦਾ ਘਰ ਦੇ ਅੰਦਰ ਰੋਲ ਬਹੁਤ ਘੱਟ ਹੈ। ਇਸੇ ਤਰ੍ਹਾਂ ਹੀ ਸਨਾ ਵੀ ਜੋ ਹੈ ਘਰ ਤੋਂ ਇਵਿਕਟ ਹੋਈ, ਉਹਦਾ ਵੀ ਕਿਤੇ ਨਾ ਕਿਤੇ ਰੀਜ਼ਨ ਦੱਸਿਆ ਜਾ ਰਿਹਾ ਕਿ ਸ਼ਿਵਾਨੀ ਹੈ। ਸੋ ਇਹ ਜੋ ਬਿਗ ਬੌਸ ਦੇ ਘਰ ਦੇ ਅੰਦਰ ਚੱਲ ਰਿਹਾ ਹੈ, ਬੜਾ ਹੀ ਕ੍ਰਿਸਪੀ ਔਰ ਐਂਟਰਟੇਨਿੰਗ ਹੋ ਰਿਹਾ ਦਿਨ ਬ ਦਿਨ, ਤੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਸਟਰੋਂਗ ਕੰਟੈਸਟੈਂਟ ਅਰਮਾਨ ਨੂੰ ਦੱਸਿਆ ਜਾ ਰਿਹਾ ਹੈ। ਬਾਹਰੋਂ ਜਿਸ ਤਰ੍ਹਾਂ ਲਗਾਤਾਰ ਵੀਡੀਓਜ਼ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ, ਬਹੁਤ ਸਾਰੇ ਪੁਰਾਣੇ ਕੰਟੈਸਟੈਂਟਸ ਜਾਂ ਫਿਰ ਹੋਰ ਬਹੁਤ ਸਾਰੇ ਅ, ਕਲਾਕਾਰ ਜਿਹੜੇ ਨੇ ਬਾਹਰੋਂ ਅਰਮਾਨ ਦੇ ਲਈ ਕੁਝ ਪੋਜ਼ਿਟਿਵ ਵੀ ਬੋਲ ਰਹੇ ਨੇ, ਕੁਝ ਨੈਗੇਟਿਵ ਵੀ ਬੋਲ ਰਹੇ ਨੇ, ਕਿਉਂਕਿ ਫਿਲਹਾਲ ਲਈ ਘਰ ਨੂੰ ਅ, ਜੋ ਹੈ ਲੀਡ ਕਰ ਰਹੇ ਸੀ ਅਰਮਾਨ, ਤੇ ਅਰਮਾਨ ਨੇ ਘਰ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੈ, ਸਾਰਿਆਂ ਨੂੰ ਪਤਾ ਹੈ। ਔਰ ਹੁਣ ਘਰ ਦੇ ਅੰਦਰ ਰਾਸ਼ਨ ਦੀ ਇਸ਼ੂ ਵੀ ਆ ਰਹੀ ਹੈ, ਬਹੁਤ ਸਾਰੇ ਹੋਰ ਇਸ਼ੂਜ਼ ਵੀ ਚੱਲ ਰਹੇ ਨੇ, ਪਰ ਨਾਲ ਦੀ ਨਾਲ ਇੱਕ ਵੀਡੀਓ ਜਿਹਦੇ ਕਰਕੇ ਅੱਜ ਸਪੈਸ਼ਲੀ ਤੁਹਾਡੇ ਨਾਲ ਸਾਂਝ ਪਾਉਣ ਦਾ ਦਿਲ ਕੀਤਾ ਕਿ ਸ਼ਹਿਨਾਜ਼ ਕੌਰ ਗਿੱਲ ਨੇ ਰਣਵੀਰ ਨੂੰ ਜਿਹੜੇ ਅੰਦਰ ਕਾਸਟਿਊਮਸ ਭੇਜੇ ਨੇ, ਉਹ ਚੰਕ ਬਹੁਤ ਜ਼ਿਆਦਾ ਅ, ਲੋਕਾਂ ਨੂੰ ਅਟਰੈਕਟ ਕਰ ਰਿਹਾ ਹੈ, ਲੋਕਾਂ ਨੂੰ ਭਾਵੁਕ ਵੀ ਕਰ ਰਿਹਾ, ਕਿਉਂਕਿ ਸ਼ਹਿਨਾਜ਼ ਉਹ ਕੰਟੈਸਟੈਂਟ ਹੈ ਜਿਹਨੇ ਪਹਿਲਾਂ ਅ, ਹਰ ਕਿਸੇ ਦੇ ਦਿਲ ਦੇ ਅੰਦਰ ਘਰ ਕੀਤਾ। ਸ਼ਹਿਨਾਜ਼ ਹਰ ਕਿਸੇ ਦੀ ਫੇਵਰਟ ਕੰਟੈਸਟੈਂਟ ਹੈ ਔਰ ਬਿਗ ਬੌਸ ਦੇ ਅਗਰ ਫੇਵਰਟ ਸੀਜ਼ਨ ਦੀ ਵੀ ਗੱਲ ਕੀਤੀ ਜਾਵੇ, ਸ਼ਹਿਨਾਜ਼ ਵਾਲਾ ਸੀਜ਼ਨ ਜੋ ਹੈ ਸਭ ਤੋਂ ਜ਼ਿਆਦਾ ਪਸੰਦ ਕੀਤਾ ਗਿਆ ਸੀ। ਸੋ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਬਿਗ ਬੌਸ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ, ਤੇ ਤੁਸੀਂ ਕਿਹੜੇ ਕੰਟੈਸਟੈਂਟ ਨੂੰ ਸਪੋਰਟ ਕਰ ਰਹੇ ਹੋ ਇਹ ਵੀ ਤੁਸੀਂ ਸਾਨੂੰ ਜ਼ਰੂਰ ਦੱਸਣਾ। ਫਿਲਹਾਲ ਲਈ ਇਹ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।